ਕਿ ਇਹ ਜਿਹੜੀ ਕੁਦਰਤੀ ਕਰੋਪੀ ਸੀ, ਇਹ 40 ਸਾਲਾਂ ਬਾਅਦ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀ ਸਾਨੂੰ ਹੜ੍ਹਾਂ ਦੀ ਮਾਰ ਪਈ ਹੈ। ਤਕਰੀਬਨ 40 ਸਾਲ ਹੋ ਗਏ ਇਸ ਗੱਲ ਨੂੰ, ਜਿਹਨੇ ਬਹੁਤ ਵੱਡਾ ਪੰਜਾਬ ਦਾ ਨੁਕਸਾਨ ਕਰਤਾ। ਤਕਰੀਬਨ ਤਕਰੀਬਨ 4.5 ਲੱਖ ਏਕੜ, ਜਿਹੜਾ ਕਿ ਐਸਟੀਮੇਟ ਹੈਗਾ, ਮੁਕੰਮਲ ਹਜੇ ਸਰਵੇ ਗਵਰਨਮੈਂਟ ਨੇ ਨਹੀਂ ਕੀਤਾ, ਫਸਲਾਂ ਦਾ ਨੁਕਸਾਨ ਹੋ ਗਿਆ। 2.5 ਲੱਖ ਦੇ ਕਰੀਬ ਸਾਡੇ ਜਿਹੜੇ ਪਸ਼ੂ ਡੰਗਰ ਸੀਗੇ, ਉਹਨਾਂ ਦੀਆਂ ਮੌਤਾਂ ਹੋ ਗਈਆਂ ਔਰ ਕਈ ਸੈਂਕੜਿਆਂ 'ਚ, ਹਜ਼ਾਰਾਂ 'ਚ ਸਾਡੇ ਮਕਾਨ ਡਿੱਗ ਪਏ ਨੇ ਔਰ ਸੈਂਕੜਿਆਂ 'ਚ ਮੌਤਾਂ ਵੀ ਜਿਹੜੀਆਂ ਹੈ, ਉਹਨਾਂ ਬਾਰੇ ਜਾਣਕਾਰੀ ਮਿਲੀ ਹੈ ਕਿ ਹੋਈਆਂ ਨੇ। ਪਰ ਇਸ ਤਬਾਹੀ ਨਾਲ ਨਜਿੱਠਣ ਵਾਸਤੇ ਪੰਜਾਬੀਆਂ ਦਾ ਜਿਹੜਾ ਮੈਂ ਹੌਸਲਾ ਵੇਖਿਆ, ਮੈਂ ਅੱਜ ਧੰਨਵਾਦ ਕਰਨਾ ਚਾਹੁੰਦਾ ਸਮੁੱਚੇ ਪੰਜਾਬ ਦੇ ਲੋਕਾਂ ਦਾ ਔਰ ਖਾਸ ਕਰਕੇ ਉਹਨਾਂ ਸੰਸਥਾਵਾਂ ਦਾ, ਐਨਜੀਓਜ਼ ਦਾ, ਖਿਡਾਰੀਆਂ ਦਾ, ਕਲਾਕਾਰਾਂ ਦਾ, ਕਾਰ ਸੇਵਾ ਵਾਲੇ ਸਾਡੇ ਮਹਾਂਪੁਰਸ਼ਾਂ ਦਾ ਔਰ ਆਮ ਲੋਕਾਂ ਦਾ, ਜਿਨ੍ਹਾਂ ਨੇ ਬੜੀ ਦਲੇਰੀ ਦੇ ਨਾਲ ਇਸ ਆਫਤ ਦੇ ਵਿੱਚ ਪੰਜਾਬ ਦਾ ਸਾਥ ਦਿੱਤਾ ਤੇ ਅੱਜ ਵੀ ਉਹ ਖੜੇ ਨੇ ਡਟ ਕੇ। ਕਿਸੇ ਨੂੰ ਭੁੱਖਾ ਨਹੀਂ ਸੌਣ ਦਿੱਤਾ। ਕੋਈ ਟਾਵਾਂ ਟੱਲਾ ਹੈ ਜੇ ਕੋਈ ਭੁੱਖਾ ਸੁੱਤਾ ਹੋਵੇ। ਘਰ ਢਹਿ ਗਏ, ਮਕਾਨ ਢਹਿ ਗਏ, ਲੇਕਿਨ ਮੈਂ ਸਲਾਮ ਕਰਦਾ ਸਾਡੇ ਪੰਜਾਬੀਆਂ ਦੇ ਉਸ ਜਜ਼ਬੇ ਨੂੰ। ਨਾਲ ਹੀ ਨਾਲ ਕਾਂਗਰਸ ਪਾਰਟੀ ਨੇ ਪਿਛਲੇ ਕਈ ਦਿਨਾਂ ਤੋਂ ਸਾਰੇ ਲੀਡਰ ਸਹਿਬਾਨ, ਚਾਹੇ ਐਲਓਪੀ ਸਾਡੇ ਪ੍ਰਤਾਪ ਸਿੰਘ ਬਾਜਵਾ ਜੀ ਹੋਣ, ਚਾਹੇ ਚਰਨਜੀਤ ਸਿੰਘ ਚੰਨੀ ਸਾਹਿਬ ਹੋਣ, ਚਾਹੇ ਸੁਖਜਿੰਦਰ ਸਿੰਘ ਰੰਧਾਵਾ ਹੋਣ ਜਿਨ੍ਹਾਂ ਦੇ ਇਲਾਕੇ 'ਚ ਪਾਣੀ ਆਇਆ, ਚਾਹੇ ਤ੍ਰਿਪਤ ਰਜਿੰਦਰ ਬਾਜਵਾ ਜੀ ਹੋਣ, ਇਹਨਾਂ ਦੇ ਇਲਾਕੇ 'ਚ ਪਾਣੀ ਆਇਆ, ਸਰਕਾਰੀਆ ਸਾਹਿਬ ਹੋਣ, ਚਾਹੇ ਅਮਰ ਸਿੰਘ ਜੀ ਹੋਣ, ਕਿਉਂਕਿ ਸਾਹਨੇਵਾਲ ਵੀ ਥੋੜਾ ਬੰਨ ਟੁੱਟਿਆ ਜਿਹੜਾ, ਹਰ ਵਿਅਕਤੀ ਨੇ ਆਪਣਾ ਆਪਣਾ ਆਪਦੇ ਆਪਦੇ ਏਰੀਆ ਦੇ ਵਿੱਚ ਇਹ ਬਣਦਾ ਜਿਹੜਾ ਫਰਜ਼ ਅਦਾ ਕੀਤਾ ਜੋ ਕਰ ਸਕਦਾ ਸੀ। ਫਿਰ ਅਸੀਂ ਕਾਂਗਰਸ ਪਾਰਟੀ ਨੇ ਸਮੁੱਚੇ ਪੰਜਾਬ ਨੂੰ ਵੰਡਤਾ। ਜਿਹੜੇ ਐਸੇ ਜ਼ਿਲ੍ਹੇ ਸਨ ਜਿੱਥੇ ਹੜ੍ਹ ਨਹੀਂ ਆਇਆ ਸੀ, ਉਹਨਾਂ ਨੂੰ ਦੂਸਰੇ ਜ਼ਿਲ੍ਹਿਆਂ ਦੇ ਵਿੱਚ ਨਾਲ ਲਾ ਦਿੱਤਾ ਗਿਆ ਤਾਂ ਜੋ ਕਿਸੇ ਚੀਜ਼ ਦੀ ਜਿਹੜੀ ਜ਼ਰੂਰਤ ਹੈ ਉਹ ਸਮੇਂ-ਸਮੇਂ ਸਿਰ ਉੱਥੇ ਪਹੁੰਚਦੀ ਰਹੇ। ਤੁਸੀਂ ਦੇਖਿਆ ਹੋਣਾ ਸੋਸ਼ਲ ਮੀਡੀਆ ਦੇ ਰਾਹੀਂ, ਇਹ ਕਾਂਗਰਸ ਪਾਰਟੀ ਦੇ ਵਰਕਰ ਸਾਥੀਆਂ ਨੇ ਜੋ ਤਿਲ ਫੁੱਲ ਭੇਟਾ ਸੇਵਾ ਕੀਤੀ, ਮੈਂ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ। ਨਾਲ ਹੀ ਨਾਲ ਅਸੀਂ ਅਗਲੇ ਦਿਨਾਂ ਦੇ ਵਿੱਚ ਕਾਂਗਰਸ ਪਾਰਟੀ ਸਮੁੱਚੇ ਜ਼ਿਲ੍ਹਾ ਪ੍ਰਧਾਨਾਂ ਨਾਲ ਤੇ ਸਾਡੇ ਸੀਨੀਅਰ ਲੀਡਰ ਸਾਹਿਬਾਨਾਂ ਨਾਲ, ਬਲਾਕ ਵਾਲਿਆਂ ਨਾਲ ਮੀਟਿੰਗ ਕਰਕੇ ਅਸੀਂ ਇਹ ਕਿਹਾ ਕਿ ਸਾਥੋਂ ਇਸ ਤੋਂ ਵੱਡਾ ਸਾਡੇ ਕੋਲੇ ਹੋਰ ਕੋਈ ਮਹੱਤਵਪੂਰਨ ਕੰਮ ਨਹੀਂ ਹੈ ਕਾਂਗਰਸ ਪਾਰਟੀ ਕੋਲੇ। ਆਉਣ ਵਾਲੇ ਦਿਨਾਂ ਦੇ ਵਿੱਚ ਕਾਂਗਰਸ ਪਾਰਟੀ ਸਾਰੇ ਕੰਮਕਾਰ ਛੱਡ ਕੇ ਕਣਕ ਦੀ ਬਿਜਾਈ ਤੱਕ ਪੰਜਾਬ ਦੇ ਕਿਸਾਨਾਂ ਦੇ ਲਈ ਹਰ ਸੰਭਵ ਮਦਦ ਆਪਣੀ ਜੇਬ ਚੋਂ ਖਰਚ ਕਰਕੇ ਅਸੀਂ ਅਖੀਰ ਤੱਕ ਉਹਨਾਂ ਦੀਆਂ ਛੱਤਾਂ ਦੇ ਵਿੱਚ ਬਣਾਉਣ ਦੇ ਵਿੱਚ ਕੋਈ ਮਦਦ ਕਰਕੇ ਸਾਡੇ ਅੱਡ ਅੱਡ ਏਰੀਏ ਦੇ ਵਿੱਚ ਅੱਡ ਅੱਡ ਲੀਡਰ ਸਾਹਿਬਾਨ, ਅਸੀਂ ਇਸ ਕੰਮ ਤੇ ਥੱਲੜੇ ਲੈਵਲ ਤੇ, ਬਲਾਕ ਸਤਰ ਤੇ ਜੁੜਨਾ ਹੈ। ਇਹਦੇ ਨਾਲ ਨਾਲ ਅਸੀਂ ਤਿੰਨ ਲੋਕ ਸਭਾ 'ਚ ਗਏ, ਜਿੱਥੇ ਹੜ੍ਹ ਪ੍ਰਭਾਵਿਤ ਜ਼ਿਆਦਾ ਇਲਾਕਾ ਸੀ। ਫਿਰੋਜ਼ਪੁਰ ਦੇ ਵਿੱਚ ਗਏ, ਅੰਮ੍ਰਿਤਸਰ ਸਾਹਿਬ ਵਿੱਚ ਵਿਖੇ ਗਏ, ਥੋੜਾ ਜਿਹਾ ਹਿੱਸਾ ਹੁਸ਼ਿਆਰਪੁਰ ਦਾ ਤੇ ਥੋੜਾ ਜਿਹਾ ਜਿਹੜਾ ਹਿੱਸਾ ਸੀਗਾ ਲੁਧਿਆਣੇ ਦਾ ਵੀ ਲੱਗਿਆ, ਜਿੱਥੇ ਅਸੀਂ ਕਾਂਗਰਸ ਪਾਰਟੀ ਦੇ ਵਰਕਰਾਂ ਨੇ 2 ਕਰੋੜ ਰੁਪਏ ਦੇ ਰਾਸ਼ੀ ਇਕੱਠੀ ਕਰਕੇ ਸਹਾਇਤਾ ਕਰਨ ਦਾ ਜਿਹੜਾ ਕੰਮ ਹੈ, ਉਹ ਸਾਡੇ ਵਰਕਰ ਸਾਥੀਆਂ ਤੇ ਸਾਡੇ ਲੀਡਰ ਸਾਹਿਬਾਨਾਂ ਨੇ ਵੱਖ-ਵੱਖ ਤੌਰ ਤੇ, ਕਿਸੇ ਨੂੰ ਚਾਰੇ ਦੇ ਤੌਰ ਤੇ, ਕਿਸੇ ਦਾ ਘਰ ਡਿੱਗਿਆ ਹੈ, ਅਸੀਂ ਸਰਕਾਰ ਜਿੰਨਾ ਜਾਂ ਹੋਰ ਤਾਂ ਨਹੀਂ ਕੰਮ ਕਰ ਸਕਦੇ, 25,000 ਰੁਪਇਆ ਕਿਸੇ ਨੂੰ ਕੋਈ ਮਦਦ ਕਰ ਦਈਏ ਜਿਹਦਾ ਮਕਾਨ ਡਿੱਗਿਆ ਹੈ, ਜਾਂ ਕਿਤੇ ਤੇਲ ਦੇ ਦਈਏ, ਜਾਂ ਕਿਤੇ ਚੋਕਰ ਦੇ ਦਈਏ, ਸੋ ਰਾਸ਼ਨ ਦੇ ਦਈਏ। ਇਸ ਤਰ੍ਹਾਂ ਦਾ ਜਿਹੜਾ ਕੰਮ ਅਸੀਂ ਕੀਤਾ ਤੇ ਤੁਹਾਨੂੰ ਦੱਸਿਆ ਕਿ ਕਣਕ ਦੀ ਬਿਜਾਈ ਤੱਕ ਕਾਂਗਰਸ ਦਾ ਹਰ ਵਰਕਰ ਇਸ ਗੱਲ ਲਈ ਤਤਪਰ ਰਹੇਗਾ। ਹੁਣ ਮੈਂ ਨਖੇਧੀ ਨਹੀਂ ਕਰਨਾ ਚਾਹੁੰਦਾ ਸੀ ਕਿਸੇ ਗੱਲ ਦੀ ਕਿਸੇ ਦੀ, ਕਿਉਂਕਿ ਸਾਡਾ ਇਹ ਕੰਮ ਸੀਗਾ ਕਿ ਆਫਤ ਦੇ ਸਮੇਂ ਅਸੀਂ ਸਾਰੇ ਰਲ ਮਿਲ ਕੇ, ਤੁਸੀਂ ਦੇਖਿਆ ਹੋਣਾ ਕਦੇ ਵੀ ਅਸੀਂ ਕੋਈ ਨੁਕਤਾਚੀਨੀ ਨਹੀਂ ਕੀਤੀ। ਆਫਤ ਦੇ ਸਮੇਂ, ਔਖੇ ਸਮੇਂ ਇਕਜੁੱਟ ਹੋ ਕੇ ਸਾਰਿਆਂ ਨੂੰ ਡਟ ਕੇ ਲੋਕਾਂ ਦੇ ਨਾਲ ਖੜੇ ਹੋਣ ਦੀ ਲੋੜ ਹੈ, ਨਾ ਕਿ ਕਿਸੇ ਦੀ ਨੁਕਤਾਚੀਨੀ ਕਰਨ ਦੀ ਲੋੜ ਹੈ। ਪਰ ਹੁਣ ਕਾਫੀ ਦੇਰ ਹੋ ਗਈ ਇਸ ਗੱਲ ਨੂੰ, ਸਰਕਾਰਾਂ ਆਪਣੀ ਪਿੱਠ ਥਪਥਪਾ ਰਹੀਆਂ ਨੇ। ਦੇਸ਼ ਦੇ ਪ੍ਰਧਾਨ ਮੰਤਰੀ ਵੀ ਆਏ, ਉਹਨਾਂ ਨੇ ਵੀ ਪਿੱਠ ਥਪਥਪਾਈ, ਉਹਨਾਂ ਨੇ ਕਿਹਾ ਕਿ ਮੈਂ 1600 ਕਰੋੜ ਰੁਪਇਆ ਦਿੰਦਾ। ਸੋ ਮੈਂ ਥੋੜਾ ਜਿਹਾ ਚਾਨਣ ਉਸ ਬਾਰੇ ਤੁਹਾਨੂੰ ਇਹ ਪਾਉਣਾ ਚਾਹੁੰਦਾ।
ਜਿਹੜਾ ਭਾਖੜਾ ਡੈਮ ਹੈ, flood control, power generation, irrigation, ਇਹ ਤਿੰਨ ਚੀਜ਼ਾਂ ਵਾਸਤੇ ਬਣਾਇਆ ਗਿਆ ਹੈ। ਪਾਵਰ ਵਾਸਤੇ, ਇਰੀਗੇਸ਼ਨ ਵਾਸਤੇ ਤੇ ਫਲੱਡ ਕੰਟਰੋਲ ਕਰਨ ਵਾਸਤੇ। ਜਿਹੜਾ BBM chairman ਸੀਗਾ ਇਸ ਵਾਰ, ਉਹਨੇ ਜੂਨ 'ਚ ਉਹਨੂੰ ਪਤਾ ਲੱਗ ਗਿਆ ਸੀ, ਉਹਨੇ ਕਿਹਾ ਇਹ ਗੱਲ ਪ੍ਰੈਸ ਕਾਨਫਰੰਸ ਦੇ ਵਿੱਚ ਕਿ 105% ਬਾਰਿਸ਼ ਹੋਏਗੀ, ਯਾਨੀ ਕਿ 100% ਤੋਂ ਵੀ 5% ਵੱਧ। ਇਸ ਦੇ ਬਾਵਜੂਦ ਵੀ ਜੋ ਹਾਲਾਤ ਸਨ ਡੈਮ ਦੇ, ਇੱਕ MDDL ਹੁੰਦਾ ਹੈ, ਮਿਨੀਮਮ ਡਰਾ ਡਾਊਨ ਲੈਵਲ, ਇਹ 1460 ਫੁੱਟ ਤੱਕ ਹੁੰਦਾ ਹੈ। 1977 ਤੇ 78 ਦੇ ਜੇ ਤੁਸੀਂ ਅੰਕੜੇ ਕੱਢ ਲਓ, ਇਹ 1453 ਫੀਟ ਤੋਂ ਲੈ ਕੇ, 1453 ਸੀਗਾ ਉਦੋਂ ਵੀ ਡਾਊਨ ਚਲਾ ਗਿਆ ਸੀ ਲੈਵਲ ਭਾਖੜਾ ਦਾ ਪਾਣੀ ਦਾ, ਉੱਥੇ 1453 ਫੀਟ ਹੀ ਸੀਗਾ। ਲੇਕਿਨ ਇਸ ਵਾਰੀ 1600 ਫੁੱਟ ਸੀ, ਉਦੋਂ ਤੱਕ ਵੀ ਇਹਨਾਂ ਨੇ ਕਿਸੇ ਨੇ ਪਾਣੀ ਜਿਹੜਾ ਘਟਾਇਆ ਨਹੀਂਗਾ, ਯਾਨੀ ਕਿ ਹੌਲੀ ਹੌਲੀ ਪਾਣੀ ਛੱਡ ਦੇਣਾ ਚਾਹੀਦਾ ਸੀਗਾ। 1978 ਵਿੱਚ ਉਹਨੂੰ 1453 ਤੇ ਲਿਆਏ, ਲੇਕਿਨ ਇਹਨਾਂ ਨੇ ਉਹਦਾ ਲੈਵਲ ਇਸ ਵਾਰੀ 1600 ਰੱਖਿਆ, ਜਦਕਿ ਪ੍ਰੈਡਿਕਸ਼ਨ ਇਹ ਸੀ ਕਿ 105% ਜਿਹੜੀ ਮੌਨਸੂਨ ਵੱਧ ਹੈਗੀ ਹੈ। ਔਰ ਸਾਡੇ ਕੁਝ ਵਿਅਕਤੀ ਉੱਥੇ ਗਏ ਸੀ ਡੈਮ ਤੇ, ਜਿਹਦਾ ਨਾਮ ਹਰਦੀਪ ਸਿੰਘ ਕਿੰਗਰਾ ਸੀ, IRS, 6/8/2025 ਨੂੰ ਆ ਪਿੱਛੇ ਜੇ, ਉਦੋਂ ਜਿਹੜਾ ਲੈਵਲ ਸੀਗਾ, ਉਦੋਂ 1635 ਲੈਵਲ ਸੀਗਾ ਉੱਥੇ ਫੀਟ, ਕਿ ਪਾਣੀ ਇੰਨਾ ਜ਼ਿਆਦਾ ਸੀਗਾ, ਜਦ ਕਿ ਪ੍ਰੈਡਿਕਸ਼ਨ ਇਹ ਸੀ 105% ਬਾਰਿਸ਼ ਹੋਣੀ ਹੈ। ਤੇ 31/8/2025 ਨੂੰ ਇਹ ਲੈਵਲ ਵੱਧ ਕੇ 1672 ਫੀਟ ਹੋ ਗਿਆ। ਜਦੋਂ 1672 ਹੋ ਗਿਆ ਤੇ ਫੇਰ ਇੱਕਦਮ ਘਬਰਾਹਟ ਚ ਆ ਗਏ ਤੇ 1678 ਤੇ ਇਹਨਾਂ ਨੇ ਪਾਣੀ ਰਿਲੀਜ਼ ਕਰਤਾ ਬਿਨਾਂ ਕਿਸੇ ਨੂੰ ਇਤਲਾਹ ਦਿੱਤੇ। ਜਦ ਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ, 1977-78 ਦੀ ਗੱਲ ਕਰੀਏ ਤਾਂ ਲੈਵਲ ਘਟਾ ਕੇ 1453 ਤੇ ਰੱਖਣਾ ਚਾਹੀਦਾ ਸੀ ਇਹਨਾਂ ਨੂੰ, ਜਿਹੜਾ ਇਹ 1600 ਤੇ ਰੱਖੀ ਬੈਠੇ ਸੀ। ਪਹਿਲਾਂ ਹੀ ਜੇ ਪਾਣੀ ਘਟਾ ਕੇ ਲੈਵਲ ਰੱਖਦੇ ਤਾਂ ਸ਼ਾਇਦ ਇੰਨੀ ਤਬਾਹੀ ਨਾ ਹੁੰਦੀ। ਤੇ 1678 ਤੇ ਜਾ ਕੇ ਇਹਨਾਂ ਨੇ ਪਾਣੀ ਬਿਨਾਂ ਦੱਸੇ, ਲੋਕਾਂ ਨੂੰ ਚੇਤਾਵਨੀ ਦਿੱਤੀ, ਅਚਨਚੇਤ ਪਾਣੀ ਛੱਡਤਾ, ਜਿਹਦੇ ਨਾਲ ਪੰਜਾਬ ਰੁੜ ਗਿਆ। 1988 ਦੀ ਲੋਕ ਗੱਲ ਕਰਦੇ ਹੈ, 1988 ਦੇ ਵਿੱਚ ਹੜ੍ਹ ਆਏ ਸਨ, ਇਸ ਤੋਂ ਘੱਟ ਸਨ ਉਦੋਂ। ਜਦੋਂ ਛੱਡਣਾ ਹੀ ਸੀ ਫਿਰ ਥੋੜਾ ਤਵੱਜੋ ਦੇ ਕੇ ਪਾਣੀ ਛੱਡ। ਉਦੋਂ 1687.55 ਤੇ ਪਾਣੀ ਛੱਡਿਆ ਗਿਆ, ਇਸ ਵਾਰੀ 1678 ਤੇ ਛੱਡਤਾ। ਜਦੋਂ ਪਾਣੀ ਛੱਡਣ ਲੱਗੇ ਉਦੋਂ ਬਈ ਵੇਟ ਕਰ ਲਓ, ਥੋੜਾ ਇਤਲਾਹ ਦਿਓ, ਹੌਲੀ ਹੌਲੀ ਪਾਣੀ ਛੱਡ ਦਿਓ। ਉਦੋਂ ਵੀ ਤੁਸੀਂ ਕਾਹਲੀ ਕਰ ਗਏ। ਜਦੋਂ ਪਾਣੀ ਰਿਲੀਜ਼ ਕਰਨਾ ਸੀ ਪਹਿਲਾਂ ਉਦੋਂ 1453 ਤੇ ਰਿਲੀਜ਼ ਕਰਦੇ ਤੁਸੀਂ, 1678 ਤੱਕ ਵੇਟ ਕਿਉਂ ਕਰੀ ਗਏ? ਸੋ ਕਹਿਣ ਦਾ ਮਤਲਬ ਇਹ ਮੈਨ ਮੇਡ ਡਿਜ਼ਾਸਟਰ ਹੈ। ਅਗਰ ਸਰਕਾਰਾਂ ਦੀ ਇਸ 'ਚ ਨਲਾਇਕੀ ਨਾ ਹੁੰਦੀ ਤਾਂ ਅੱਜ ਨੁਕਸਾਨ 25% ਹੀ ਸਾਡਾ ਹੋਣਾ ਸੀਗਾ। ਇਸ ਤੋਂ ਵੱਧ ਪੰਜਾਬ ਦਾ ਨੁਕਸਾਨ ਮੇਰੇ ਦੋਸਤੋ ਹੋਣਾ ਨਹੀਂ ਸੀਗਾ। ਹੁਣ ਆਪਾਂ